ਬਾਬਾ ਜੀ ਕੀ ਕਹਿੰਦਾ ਸੀ ਥੋੜੇ ਦਿਨ ਪਹਿਲਾਂ ਗੰਜੜ ਜਿਹਾ ਅਮਿਤ ਸਾਹਿਬ ਸੰਸਦ ਦੇ ਅੰਦਰ ਹੈ ਨਾ ਸੰਤ ਭਿੰਡਰਾਂ ਵਾਲੇ ਦਾ ਨਾਂ ਲੈਂਦਾ ਸੀਗਾ ਅੰਮ੍ਰਿਤਪਾਲ ਨੂੰ ਕੋਟ ਕਰਦਾ ਸੀਗਾ ਵੀ ਅਸੀਂ ਫੜ ਲਿਆ ਜੀ ਤੇ ਅੱਜ ਗੁਰੂਗ੍ਰਾਂਦਸ ਐਮਰਾ ਦਾ ਪਾੜ ਕਰਦਾ ਜੇੜ ਦੇ ਅੰਦਰ ਜਿਨ੍ਹਾਂ ਨੂੰ ਫੜਨਾ ਸੀਗਾ ਜਿਨ੍ਹਾਂ ਨੂੰ ਰੋਕਣਾ ਸੀਗਾ ਪਾਲਗਾਮ ਦੇ ਅੰਦਰ ਉਹ ਤਾਂ ਥੋੜੇ ਤੋਂ ਰੁਕੇ ਨਹੀਂ ਹੈਗੇ ਅੰਨ ਹੱਤਿਆ ਤੇ ਤੁਸੀਂ ਵਾਰ ਕਰਨਾ ਚ ਜਾਣਦੇ ਹੋ ਅੰਮ੍ਰਿਤਪਾਲ ਨੇ ਤਾਂ ਹਜੇ ਕੋਈ ਹਥਿਆਰ ਨਹੀਂ ਚੱਕੇ ਸੀਗੇ ਉਹ ਤਾਂ ਰਾਜ ਦੀ ਗੱਲ ਕਰਦਾ ਸੀ ਨਸ਼ਿਆਂ ਤੋਂ ਦੂਰ ਹੋਣ ਦੀ ਗੱਲ ਕਰਦਾ ਸੀ ਜ ਜਿਨ੍ਹਾਂ ਨੇ ਹਥਿਆਰ ਚੱਕੇ ਸੀ ਅੰਤਗਵਾਦੀ ਉਹ ਤਾਂ ਰੁਕੇ ਨਹੀਂ ਤੁਹਾਡੇ ਤੋਂ ਉਹ ਨਰਦੋਸ਼ੇ ਮਾਰਦੇ ਉੱਥੇ ਦੇਸ਼ ਦਾ ਨਾਸ ਕਰਤਾ ਹੈ ਨਾ ਅਮਿਤ ਸਾਹ ਮੋਦੀ ਵਰਗੇ ਗੰਦਾ ਨੇ ਧਰਮ ਦੇ ਨਾਂ ਤੇ ਇੰਨਾ ਗੰਦ ਪਾਤਾ ਕਦੇ ਤੁਸੀਂ ਰੇੜੀ ਦਾ ਪੁੱਛ ਕੇ ਵੀ ਯਾਰ ਰੇੜੀ ਕੀ ਦੀ ਹੈ ਜੇ ਤੋ ਸਮਾਨ ਲੈਣਾ ਹੈ ਜੇ ਤੋ ਨਹੀਂ ਲੈਣਾ ਧਰਮ ਦੀ ਇੰਨੀ ਗੰਦੀ ਰਾਜਨੀਤੀ ਤੁਸੀਂ ਸਟਾਰਟ ਕਰਤੀ ਮਾਈਨੋਰਟੀਸ ਨਾਲ ਤੁਸੀਂ ਧੱਕਾ ਕਰਨ ਲੱਗ ਗਏ ਠੀਕ ਹੈ ਜਿਹੜਾ ਆਪਣੇ ਧਰਮ ਦੀ ਗੱਲ ਕਰਦਾ ਹੈ ਉਹਨੂੰ ਚੱਕ ਕੇ ਤੁਸੀਂ ਜੇਲ੍ਹਾਂ 'ਚ ਡੱਕ ਦਿੰਨੇ ਹੋ ਜਿਹੜਾ ਰੋਕਣਾ ਚਾਹੀਦਾ ਉਹਨੂੰ ਰੋਕ ਲੈਂਦੇ ਅਸੀਂ ਤਾਂ ਬਥੇਰਾ ਕਿਹਾ ਲੈਕਸਨਾਂ ਦੇ ਅੰਦਰ ਵੀ ਪਾਈ ਇਹ ਦੇਸ਼ ਦਾ ਨਾਸ ਕਰਨ ਤੇ ਲੱਗੇ ਹੋਏ ਨੇ ਦੇਸ਼ ਨੂੰ ਵੇਚਣ ਤੇ ਲੱਗੇ ਹੋਏ ਪਰ ਪਰਨਾ ਕਲੰਨਾ ਤਾਂ ਦੇਸ਼ ਆ ਇਹ ਇਹਨਾਂ ਨੂੰ ਕਿੱਥੇ ਸਮਝ ਆਉਂਦੀ ਆ ਉਹ ਮਰ ਗਏ ਉੱਥੇ ਨਰਦੋਸੇ ਪਾਲਗਾਮ ਦੇ ਅੰਦਰ ਧਰਮ ਦੀ ਰਾਜਨੀਤੀ ਦੀ ਪੇਂਟ ਚੜੇ ਨੇ ਸਰਮਾਣੀ ਚਾਹੀਦੀ ਆ ਅਰ ਜਿਹਨਾਂ ਨੇ ਮਾਰੇ ਕਿਉਂਕਿ ਜਿਹੜੇ ਨਰਦੋਸਿਆਂ ਨੂੰ ਮਾਰਦੇ ਨੇ ਇਨਸਾਨੀਅਤ ਦਾ ਕਤਲ ਕਰਦੇ ਨੇ ਉਹਨਾਂ ਦਾ ਕੋਈ ਧਰਮ ਨਹੀਂ ਹੋਇਆ ਕਰਦਾ ਜੇ ਅਸੀਂ ਕਿਸੇ ਧਰਮ ਨਾਲ ਇਹਨੂੰ ਅਟੈਚ ਕਰਾਂਗੇ ਨਾ ਇਹ ਧਰਮ ਦਾ ਕਸੂਰ ਨਹੀਂ ਹੈਗਾ ਇਹ ਤਾਂ ਸੋਚ ਹੁੰਦੀ ਹੈ ਗੰਦੀ ਪਰ ਗੰਦੇ ਪਾਇਆ ਹੋਇਆ ਸਾਰਾ ਮਿਤਸਾਹ ਵਰਗੇ ਮੋਦੀ ਵਰਗੇ ਗੰਦਾ ਦਾ ਜਿਹੜੇ ਧਰਮ ਦੇ ਨਾਂ ਤੇ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਕਿਥੇ ਨਿਰਦੋਸ਼ੇ ਮਰਨ ਚਾਹੇ Hindu ਮਰਨ ਚਾਹੇ ਮੁਸਲਮਾਨ ਮਰਨ ਚਾਹੇ ਸਿੱਖ ਮਰਨ ਇਹਨਾਂ ਨੂੰ ਆਪਣੀ ਕੁਰਸੀਆਂ ਤੋਂ ਮਤਲਬ ਆ ਤੇ ਅੱਜ ਰੈੱਡ ਕਾਰਪਟਾਂ ਤੇ ਫਿਰ ਕੇ ਉੱਥੇ ਸ਼ਰਧਾਂਜਲੀ ਜਾਂਦੇ ਰਹੇ ਨੇ ਅਮਿਤਸਾਹ ਵਰਗੇ ਰੈੱਡ ਕਾਰਪਟ ਵਿਛਾਏ ਹੋਏ ਨੇ ਸ਼ਰਧਾਂਜਲੀ ਲੈਣ ਵਾਸਤੇ ਨਾਸ ਕਰਤਾ ਨੇ ਇਹ ਦੇਸ਼ ਦਾ ਉਹ ਬਾਗਾ ਬਾਰਡਰ ਬੰਦ ਕਰਤਾ ਬਾਗਾ ਬਾਰਡਰ ਤੋਂ ਆਏ ਸੀ ਉਹ ਬਾਕੀ ਬਾਰਡਰ ਤੋਂ ਤਾਂ ਆਪਣਾ ਚੜ੍ਹਦੇ ਪੰਜਾਬ ਵਾਲੇ ਲੈਂਦੇ ਪੰਜਾਬ 'ਚ ਮੱਥਾ ਟੇਕਣ ਜਾਂਦੇ ਨੇ। ਇੱਦੀ ਤੋਂ ਵੀ ਮੱਚਦੇ ਨੇ ਇਹ। ਵੀ ਜਮਾ ਤੋੜਦੇ ਰਿਸ਼ਤੇ ਹਨਾ ਵੀ ਜਿਹੜਾ ਪਿਆਰ ਵਧਿਆ ਹੋਇਆ ਆਪਸ 'ਚ ਹਨਾ ਚੜ੍ਹਦੇ ਪੰਜਾਬ ਤੇ ਲੈਂਦੇ ਪੰਜਾਬ ਦਾ। ਬਹੁਤ ਵੱਡੀਆਂ ਚਾਲਾਂ ਨੇ ਇਹਨਾਂ ਦੀਆਂ ਬਾਬਾ ਜੀ। ਪਰਦੇਸ ਦਾ ਨਾਸ ਕਰਤਾ ਇਹਨਾਂ ਨੇ ਧਰਮ ਦੇ ਰਾਜਨੀਤੀ ਦੇ ਨਾਮ ਦੇ ਅੰਦਰ। ਅਗੇ ਤਾਂ ਮਤੇਸ ਕੋ ਮੈਂ ਵੀ ਸਾਰਿਆਂ ਦੀ ਇੱਜ਼ਤ ਕਰੋ ਸਾਰੇ ਇਕੱਠੇ ਰਹਿਣ ਸਾਰੇ ਇੱਕ ਦੂਜੇ ਦੀ ਰਿਸਪੈਕਟ ਕਰਨ ਹੈ ਨਾ ਦੇਸ਼ ਦਾ ਮਾਹੌਲ ਐਵੇਂ ਦਾ ਹੋਵੇ ਕਿ ਸਭ ਨੇ ਭਾਈ ਇਸ ਦੇਸ਼ ਨੂੰ ਬਚਾਉਣ ਵਾਸਤੇ ਕੁਰਬਾਨੀਆਂ ਦਿੱਤੀਆਂ ਹੋਈਆਂ ਨੇ ਪਰ ਇਹਨਾਂ ਨੇ ਦੇਸ਼ ਦਾ ਨਾਸ ਕਰਤਾ